ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਬੋਰਡ ਹੈ ਜੀ, ਇਹ ਅੱਜ ਦਾ ਨਹੀਂ, ਇਹ ਬਹੁਤ ਦੇਰ ਦਾ ਲੱਗਿਆ ਹੋਇਆ। ਇਹ ਆਪਣੇ ਬਾਬਾ ਆਪਣੇ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵੱਲੋਂ ਜਿਹੜੀ ਇਹਦੀ ਸੇਵਾ ਹੈ ਜਿਹੜੀ ਗੁਰਦੁਆਰਾ ਸਾਹਿਬ ਦੀ, ਉਹਨਾਂ ਉਹਨਾਂ ਵੱਲੋਂ ਹੈ ਜੀ ਇਹ। ਇਹ ਉਹਨਾਂ ਦੇ ਧਿਆਨ ਵਿੱਚ ਵੀ ਨਹੀਂ ਆਇਆ। ਬਾਬਾ ਜੀ ਨੇ ਬਾਬਾ ਜੀ ਨਾਲ ਜਾ ਕੇ ਆਪਾਂ ਗੱਲ ਕਰਦੇ ਹਾਂ ਵੀ ਬਾਬਾ ਜੀ ਕੀ ਕਹਿੰਦੇ ਨੇ। ਅਤੇ ਬਾਕੀ ਇਹ ਗੱਲ ਇਹ ਹੈ ਜੀ, ਨਹੀਂ ਉਹਨਾਂ ਦੇ ਧਿਆਨ 'ਚ ਗਿਆ, ਇਸ ਕਰਕੇ ਇਹ ਬੋਰਡ ਹੈ ਜਿਹੜਾ ਹਿੰਦੀ 'ਚ ਲਿਖਿਆ ਹੋਇਆ ਰਹਿ ਗਿਆ। ਜਾ ਕੇ ਹੁਣ ਬਾਬਾ ਜੀ ਨਾਲ ਗੱਲ ਕਰਦਾ। ਭਵਾਨਗੜ੍ਹ ਸਾਹਿਬ ਦੇ ਜਿਹੜੇ ਫਰੰਟ ਦੇ ਉੱਤੇ ਬੋਰਡ ਲੱਗੇ ਹੋਏ ਨੇ ਜੀ, ਦੋ ਬੋਰਡ ਲੱਗੇ ਹੋਏ ਨੇ, ਇਹ ਪੰਜਾਬੀ 'ਚ ਲਿਖੇ ਹੋਏ ਨੇ। ਅਤੇ ਇੱਥੇ ਜਿਹੜਾ ਮਤਲਬ ਦੋਏ ਪਾਸੇ ਬੋਰਡ ਨੇ ਜੀ, ਇੱਧਰਲੀ ਸਾਈਡ ਵੀ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਅਤੇ ਆਹ ਫਰੰਟ ਹੈ ਗੁਰਦੁਆਰਾ ਸਾਹਿਬ ਦਾ ਅਤੇ ਇੱਧਰਲੀ ਸਾਈਡ, ਇਹ ਦੋਨੇ ਪੰਜਾਬੀ 'ਚ ਬੋਰਡ ਲੱਗੇ ਹੋਏ ਨੇ। ਬਾਬਾ ਜੀ, ਉੱਪਰਲੇ ਪਾਸੇ ਨਾ ਖੂਹ ਦੇ ਕੋਲ ਇੱਕ ਬੋਰਡ ਲੱਗਿਆ ਹੋਇਆ ਉਹ ਹਿੰਦੀ 'ਚ ਲਿਖਿਆ ਹੋਇਆ।
ਜੀ, ਸੰਗਤ ਜੀ, ਉਹ ਜਦੋਂ ਆਪਾਂ ਕਿਸੇ ਉਹਨੂੰ ਪੇਂਟਰ ਨੂੰ ਕਿਹਾ ਸੀ ਨਾ ਲਿਖਣ ਵਾਸਤੇ, ਉੱਧਰ ਆਪਣੇ ਸਾਰੇ ਜਿਹੜੇ ਬੋਰਡ ਨੇ ਉਹ ਸਾਰੇ ਪੰਜਾਬੀ 'ਚ ਲਿਖ ਕੇ ਚਲਾ ਗਿਆ ਜੀ।
ਹਾਂਜੀ, ਹਾਂਜੀ, ਹਾਂਜੀ,
ਉਹ ਵਿਚਾਰੇ ਨੂੰ ਪਤਾ ਨਹੀਂ ਸੀ, ਉਹ ਗਲਤੀ ਦੇ ਨਾਲ ਉਹ ਜਿਹੜਾ ਸੀ ਨਾ ਉਹ ਬੋਰਡ ਹਿੰਦੀ ਵਿੱਚ ਲਿਖਿਆ ਗਿਆ।
ਹਾਂਜੀ,
ਅਸੀਂ ਉਹਨੂੰ ਚੇਂਜ ਕਰਾ ਦਿੰਦੇ ਹਾਂ, ਉਹਨੂੰ ਹਿੰਦੀ ਜਿਹੜਾ ਹਿੰਦੀ 'ਚ ਲਿਖਿਆ ਉਹ ਪੰਜਾਬੀ 'ਚ ਕਰਾ ਦਿੰਦੇ ਹਾਂ ਜੀ।
ਹੂੰ,
ਅਤੇ ਇਹ ਹੀ ਆ, ਉਹਨੂੰ ਆਪਾਂ ਬਿਲਕੁਲ ਵਧੀਆ ਪੰਜਾਬੀ ਦੇ ਵਿੱਚ ਲਿਖਾ ਦਿਆਂਗੇ।
ਹਾਂਜੀ,
ਅਤੇ ਸੰਗਤ ਅੱਗੇ ਬੇਨਤੀ ਹੈ, ਜਿਹੜੀ ਇਹ ਗਲਤੀ ਉਹਦੇ ਕੋਲ ਹੋ ਗਈ ਆ, ਅਤੇ ਅਸੀਂ ਵੀ ਉਹ ਦੇਖਿਆ ਨਹੀਂ ਜਾ ਕੇ, ਕਿਸੇ ਭਾਈ ਨੇ ਆ ਕੇ ਦੱਸਿਆ, ਬਾਬਾ ਜੀ ਉਹ ਤਾਂ ਹਿੰਦੀ ਵਿੱਚ ਲਿਖ ਕੇ ਗਏ ਆ, ਅਸੀਂ ਦੇਖ ਕੇ ਆਏ ਹਾਂ, ਅਸੀਂ ਹੁਣ ਪੰਜਾਬੀ 'ਚ ਲਿਖ ਦਿੰਦੇ ਹਾਂ।
ਹਾਂਜੀ,
ਸੰਗਤ ਜੀ, ਇਹਨਾਂ ਅਸੀਂ ਇਹ ਜਿਹੜਾ ਲਿਖਿਆ ਇਹਦਾ ਖ ਅਸੀਂ ਜਿਹੜੇ ਲਿਖਣ ਦਾ ਸੀ ਖੇਮਾਂ ਦਾ ਜਾਚਕ ਹੋਵਾਂਗੇ, ਅਤੇ ਅਸੀਂ ਇਹ ਹੁਣੇ ਪੰਜਾਬੀ 'ਚ ਕਰਾਉਂਦੇ ਹਾਂ।
ਹਾਂਜੀ, ਹਾਂਜੀ, ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ,
ਅਤੇ ਜਿਹੜਾ ਇਹ ਚੈਨਲ ਇਹ ਜਿਹੜਾ ਚੱਲ ਰਿਹਾ ਹਿੰਦੀ ਦੇ ਵਿੱਚ, ਇਹ ਸੰਗਤ ਜੀ ਉਹਨੂੰ ਡਿਲੀਟ ਕਰਨ ਦਿੱਤਾ ਜਾਵੇ ਅਤੇ ਉਹ ਅਸੀਂ ਜਾ ਕੇ ਅਸੀਂ ਪੰਜਾਬੀ 'ਚ ਕਰਾ ਦਿਆਂਗੇ।
ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅਤੇ ਬਾਬਾ ਜੀ, ਇੱਥੇ ਇੱਕ ਗੱਲ ਹੋਰ ਹੈ, ਜਦੋਂ ਇਹ ਉੱਥੇ ਕਰਕੇ ਲਿਖਣ ਹੋਣ ਕਰਕੇ ਨਾ ਉੱਥੇ ਬੋਰਡ ਲਾਇਆ ਹੋਇਆ ਵੀ ਭਵਾਨਗੜ੍ਹ ਸਾਹਿਬ ਇੱਧਰਲੀ ਸਾਈਡ ਹੈ।
ਜੀ ਜੀ ਜੀ
ਹੁਣ ਉਹਦੇ 'ਚ ਕੀ ਹੈ ਜੀ, ਇਹ ਚੀਜ਼ ਦਾ ਸੰਗਤ ਦੇ ਵਿੱਚ ਇਸ ਗੱਲੋਂ ਭੁਲੇਖਾ ਪੈਂਦਾ ਵੀ ਐਸ ਜੀ ਪੀ ਸੀ ਨੂੰ ਟੈਗ ਕਰਕੇ ਨਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਹ ਗੱਲ ਉਹਨਾਂ 'ਤੇ ਆ ਰਹੀ ਹੈ ਵੀ ਉਹਨਾਂ ਨੇ ਹਿੰਦੀ 'ਚ ਲਿਖਾਇਆ ਹੋਇਆ। ਹੁਣ ਮੈਂ ਚਲੋ ਆਪ ਜੀ ਨੂੰ ਜਿਹੜੀ ਤੁਸੀਂ ਜਿਹੜੀ ਉਹ ਕਰੀ ਹੈ, ਵੀਡੀਓ ਪਾਈ ਹੈ, ਇਹ ਮੈਂ ਤੁਹਾਡਾ ਸਪਸ਼ਟੀਕਰਨ ਪਾ ਦਿੰਦਾ, ਅਤੇ ਇਹ ਕੱਲ੍ਹ ਤੱਕ ਹੋ ਜਾਊਗਾ ਜੀ, ਠੀਕ ਹੈ?
ਠੀਕ ਜੀ। ਹਾਂਜੀ ਹਾਂਜੀ, ਕੱਲ੍ਹ ਤੱਕ ਆਪਾਂ ਬੁਲਾ ਕੇ ਪੇਂਟਰ ਨੂੰ ਉਹ ਆਪਾਂ ਪੰਜਾਬੀ 'ਚ ਕਰਾ ਦਿਆਂਗੇ।
ਧੰਨਵਾਦ ਜੀ, ਸ਼ੁਕਰੀਆ।
ਅਤੇ ਉਹ ਹਾਂਜੀ ਹਾਂਜੀ ਸੰਗਤ ਜੀ, ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲਓ ਜੀ, ਜਿਹੜਾ ਹਿੰਦੀ ਵਾਲਾ ਸੀ ਨਾ, ਉਹ 'ਤੇ ਮਰਾਤੀ ਕੁੱਚੀ, ਬੰਦਾ ਮਾਰ ਰਿਹਾ ਰੰਗ। ਇਹਨੂੰ ਹੁਣ ਪੇਂਟਰ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀਰ ਜੀ ਮੈਂ ਜਦ ਵੀ ਫ੍ਰੀ ਹੋਇਆ, ਕਹਿੰਦਾ ਮੈਂ ਫਿਰ ਇੱਥੇ ਪੰਜਾਬੀ 'ਚ ਲਿਖ ਕੇ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।